ਸਤਿ ਸ਼੍ਰੀ ਅਕਾਲ, DDS news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਧੂਰੀ ਤੋਂ।
My name is Gurmandeep Singh.
ਆਹ ਸਕੂਲ ਬਹੁਤ ਵਧੀਆ ਹੈ। ਮੈਨੂੰ ਪੂਰਾ ਭਰੋਸਾ ਮੇਰੇ 'ਤੇ ਕਿ ਮੈਂ ਇੱਥੇ ਜਿੱਤ ਕੇ ਜਾਊਂਗੀ।
ਮੈਂ ਉਰੇ ਸਕੂਲ 'ਚ ਆਈ ਹਾਂ ਕਿ ਮੈਂ ਜਿੱਤ ਕੇ ਹੀ ਜਾਣਾ ਗਾ ਅਤੇ ਮੈਂ ਹੋਰ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਕਿ ਜਿਹੜੇ ਡਰਦੇ ਨੇ, ਉਹ ਆਪਦਾ ਹੌਸਲਾ ਨਾ ਹਾਰਨ।
ਮੇਰਾ ਨਾਮ ਕਨਿਸ਼ਕਾ ਹੈ। ਅਸੀਂ ਦਿੜਬੇ ਤੋਂ ਆਏ। ਜਿਹੜੇ ਸਾਡੇ ਕੋਚ ਨੇ, ਇਹ ਸਾਨੂੰ ਵਧੀਆ ਪ੍ਰੈਕਟਿਸ ਕਰਾਉਂਦੇ।
ਤੇ ਮੈਂ ਇਹ ਕਹਿਣਾ ਚਾਹੂੰਗਾ ਸਾਰੇ ਬੱਚਿਆਂ ਨੂੰ ਵੀ ਜਿੰਨੇ ਬੱਚੇ ਨੇਗੇ, ਸਾਰੇ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਬੱਚੇ ਭਾਗ ਲੈਣ। ਕੋਈ ਬੱਚਾ, ਜਿਵੇਂ ਹੁਣ ਅੱਜ ਕੱਲ੍ਹ ਪੇਰੈਂਟਸ ਵੀ ਦੇਖਦੇ ਆਪਾਂ, ਬੱਚਿਆਂ ਨੂੰ ਫੋਨ ਪਕੜਾ ਕੇ ਬਿਠਾ ਦਿੰਦੇ ਨੇ। ਬੱਚੇ ਪਹਿਲਾਂ ਸਕੂਲ 'ਚ ਪੜ੍ਹ ਕੇ ਆਉਂਦੇ ਨੇ, ਤੋਂ ਬਾਅਦ ਸਾਰਾ ਦਿਨ ਫੋਨਾਂ 'ਤੇ ਲੱਗੇ ਰਹਿੰਦੇ ਨੇ। ਬੱਚੇ ਆਊਟਡੋਰ ਜਿਹੜੇ ਗੇਮਾਂ ਨੇ, ਉਹਦੇ ਹੈ ਹੀ ਨਹੀਂ। ਅਸੀਂ ਚਾਹੁੰਦੇ ਕਿ ਬੱਚਿਆਂ ਨੂੰ ਗੇਮਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਜਿਹੜੀ ਆਊਟਡੋਰ ਗੇਮਾਂ ਨੇਗੀਆਂ। ਕੋਈ ਮਰਜ਼ੀ ਗੇਮ ਹੋਵੇ, ਬੱਚਿਆਂ ਨੂੰ ਫੋਨ ਤੋਂ, ਮੋਬਾਇਲ ਤੋਂ ਛੁਡਵਾ ਕੇ ਬੱਚਿਆਂ ਨੂੰ ਇੱਕ ਸਪੋਰਟਸ ਵਾਲੇ ਪਾਸੇ ਲੈ ਕੇ ਜਾਈਏ, ਤਾਂ ਕਿ ਬੱਚਿਆਂ ਨੂੰ ਚੰਗੀ ਸਿਹਤ ਮਿਲੇ। ਮੋਬਾਇਲਾਂ ਨੇ ਬੱਚਿਆਂ ਦਾ ਦਿਮਾਗ ਬਿਲਕੁਲ ਬੇਕਾਰ ਕਰ ਦੇਣਾ ਬੱਚਿਆਂ ਦਾ, ਕੋਈ ਪੜ੍ਹਾਈ ਵੱਲ ਧਿਆਨ ਨਹੀਂ ਬੱਚਿਆਂ ਦਾ, ਨਿਗਾਹ ਖਰਾਬ ਹੋ ਰਹੀ ਹੈ ਬੱਚਿਆਂ ਦੀ। ਸਪੋਰਟਸ ਵੱਲ ਬੱਚੇ ਆਉਣਗੇ, ਮੈਂਟਲੀ ਸਟਰੋਂਗ ਹੁੰਦੇ ਨੇ, ਫਿਜ਼ੀਕਲ ਸਟਰੋਂਗ ਹੁੰਦੇ ਨੇ, ਬੱਚਿਆਂ ਦੀ ਸਿਹਤ।
ਬੇਟਾ, ਕੀ ਨਾਮ ਆ?
ਸਿਮਰਤ ਕੌਰ।
ਕਿੱਥੋਂ ਆਏ ਹੋ?
ਬਰਾਸ।
ਤੇ ਇੱਥੇ ਆ ਕੇ ਟੂਰਨਾਮੈਂਟ ਤੇ ਆਏ ਹੋ, ਕਿਵੇਂ ਲੱਗ ਰਿਹਾ ਖੇਡ?
ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ?
ਕਿ ਇਹ ਸਕੂਲ ਬਹੁਤ ਵਧੀਆ ਹੈ ਤੇ ਮੈਂ ਇਹ ਚਾਹੁੰਦੀ ਹਾਂ ਕਿ ਮੈਂ ਜਿੱਤ ਕੇ ਜਾਵਾਂ।
ਇੱਥੇ ਕੋਚ ਕਿਵੇਂ ਨੇ?
ਵਧੀਆ।
ਤੁਹਾਡੇ ਕੋਚ ਦਾ ਕੀ ਨਾਮ ਆ?
ਪ੍ਰਵਿੰਦਰ ਸਿੰਘ।
ਕਿਹੋ ਜਿਹੇ ਕੋਚ ਨੇ ਉਹ? ਠੀਕ ਨੇ, ਵਧੀਆ ਨੇ?
ਹਾਂਜੀ।
ਬੇਟਾ, ਕੀ ਨਾਮ ਆ?
ਮੇਰਾ ਨਾਮ ਅੰਸ਼ ਵਰਮਾ।
ਅੰਸ਼ ਵਰਮਾ ਜੀ, ਇੱਥੇ ਅੱਜ ਟੂਰਨਾਮੈਂਟ ਤੇ ਹੋ, ਕਰਾਟਾ ਕਰ ਰਹੇ ਹੋ, ਕਿਵੇਂ ਲੱਗ ਰਿਹਾ, ਕੀ ਕਹੋਗੇ?
ਵਧੀਆ ਲੱਗ ਰਿਹਾ।
ਬੇਟਾ, ਕੀ ਨਾਮ ਆ?
ਮੇਰਾ ਨਾਮ ਕਨਿਸ਼ਕਾ ਹੈ। ਅਸੀਂ ਦਿੜਬੇ ਤੋਂ ਆਏ ਹਾਂ। ਜਿਹੜੇ ਸਾਡੇ ਕੋਚ ਨੇ, ਇਹ ਸਾਨੂੰ ਵਧੀਆ ਪ੍ਰੈਕਟਿਸ ਕਰਾਉਂਦੇ ਨੇ। ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ, ਉਦੋਂ ਜਦੋਂ ਸਾਨੂੰ ਗਰਮੀ ਆਉਂਦੀ ਹੈ, ਉਦੋਂ ਬਹੁਤ ਫਿਟਨੈਸ ਫੀਲ ਹੁੰਦੀ ਹੈ ਅਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। Thank you.
ਤੇ ਕੀ ਕਹਿਣਾ ਚਾਹੋਗੇ, ਕਿਵੇਂ ਲੱਗ ਰਿਹਾ ਇੱਥੇ ਆ ਕੇ? ਵਧੀਆ ਕੋ
ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ। ਜਿਹੜੇ ਬੱਚੇ ਜਿੱਤਣਗੇ, ਫਿਰ ਉਹ ਮੋਹਾਲੀ ਵੀ ਜਾਣਗੇ।
ਬੇਟਾ, ਕੀ ਨਾਮ ਆ?
ਗੁਰਲੀਨ ਕੌਰ।
ਗੁਰਲੀਨ ਜੀ, ਅੱਜ ਇੱਥੇ ਪਹੁੰਚੇ ਹੋ, ਕਿਵੇਂ ਲੱਗ ਰਿਹਾ ਇੱਥੇ ਬੱਚਾ ਟੂਰਨਾਮੈਂਟ ਤੇ ਆ ਕੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਂ ਇੱਥੇ ਆਈ ਹਾਂ, ਸਾਰਾ ਕੁਝ ਬਹੁਤ ਵਧੀਆ ਹੈ। ਮੈਂ ਜਦ ਖੇਲੂੰਗੀ, ਮੈਨੂੰ ਬਹੁਤ ਵਧੀਆ ਲੱਗੂਗਾ।
ਤੇ ਇੱਥੇ ਆ ਕੇ ਵੀ ਜਿੱਤ ਕੇ ਜਾਓਗੇ, ਵੀ ਅੱਗੇ ਪਹੁੰਚੋਗੇ, ਕਿਵੇਂ ਕਹੋਗੇ?
ਮੈਂ ਜਿੱਤ ਕੇ ਜਾਊਂਗੀ, ਮੈਨੂੰ ਪੂਰਾ ਭਰੋਸਾ ਹੈ।
ਕੀ ਨਾਮ ਆ?
ਕ੍ਰਿਧਾ ਬੰਸਲ।
ਅੱਜ ਕਰਾਟੇ ਦਾ ਟੂਰਨਾਮੈਂਟ ਹੋ ਰਿਹਾ, ਕੀ ਕਹੋ ਬੇਟਾ?
ਮੈਨੂੰ ਉਰੇ ਆ ਕੇ ਬਹੁਤ ਵਧੀਆ ਲੱਗਿਆ। ਉਰੇ ਮੈਂ ਇੱਕ ਵਾਰ ਹਾਰੀ ਵੀ ਹਾਂ, ਇੱਕ ਵਾਰ ਜਿੱਤੀ ਵੀ ਹਾਂ।
ਹਾਰਨ ਤੋਂ ਬਾਅਦ ਹੌਸਲਾ ਟੁੱਟਿਆ ਤਾਂ ਨਹੀਂ?
ਹਾਂਜੀ।
ਤੇ ਅੱਜ ਜਿੱਤ ਕੇ ਜਾਓਗੇ ਪੱਕਾ?
ਹਾਂਜੀ।
ਕੀ ਕਹਿਣਾ ਚਾਹੋਗੇ ਤੁਹਾਡੇ ਕੋਚ ਬਾਰੇ, ਕੋਚ ਕਿਹੋ ਜਿਹੇ ਨੇ ਉਰੇ?
ਸਾਡੇ ਕੋਚ ਬਹੁਤ ਵਧੀਆ ਨੇ। ਉਹ ਸਾਨੂੰ ਇੰਨੇ ਅੱਛੇ ਖਿਲਾਉਂਦੇ ਨੇ ਵੀ ਅਸੀਂ ਤਾਂ ਹੀ ਜਿੱਤ ਸਕਦੇ।
ਕੀ ਨਾਮ ਪੁੱਤ?
My name is Gurmandeep Singh.
ਬੇਟਾ, ਕੀ ਨਾਮ ਆ?
ਕਲਪਨਾ ਕੌਰ।
ਕਿੱਥੋਂ ਆਏ ਹੋ?
ਲਾਡ ਬੰਜਾਰਾ ਕਲਾਂ।
ਇੱਥੇ ਧੂਰੀ ਆ ਕੇ ਕਿਵੇਂ ਲੱਗ ਰਿਹਾ, ਸਕੂਲ 'ਚ ਆ ਕੇ?
ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਇੱਥੇ ਖੇਡਣ ਆਈ ਹਾਂ।
ਤੇ ਪੱਕਾ ਵਿਸ਼ਵਾਸ, ਜਿੱਤ ਕੇ ਜਾਓਗੇ ਅੱਜ?
ਹਾਂਜੀ, ਮੈਨੂੰ ਪੂਰਾ ਭਰੋਸਾ।
ਤੇ ਨਾਲ ਦੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਗੇਮਾਂ 'ਚ ਨਹੀਂ ਹੈ?
ਉਹਨਾਂ ਨੂੰ ਵੀ ਮੈਂ ਉਮੀਦ ਕਰਾਂਗੀ ਵੀ ਉਹ ਵੀ ਖੇਡਣ ਆਉਣ ਇੱਥੇ, ਪ੍ਰੈਕਟਿਸ ਕਰਨ ਆਉਣ।
ਕੀ ਨਾਮ ਬੇਟਾ ਆਪਣਾ?
ਹਰਸਿਮਰਨ ਕੌਰ।
ਕੀ ਕਹੋਗੇ, ਕਿੱਥੋਂ ਆਏ ਹੋ?
ਸਰ, ਸ਼ਾਦੀ ਹਰੀ।
ਤੇ ਇੱਥੇ ਟੂਰਨਾਮੈਂਟ ਤੇ ਆਏ ਹੋ, ਕਿਵੇਂ ਲੱਗ ਰਿਹਾ, ਜਿੱਤ ਕੇ ਜਾਓਗੇ?
ਹਾਂਜੀ।
ਕੋਚ ਕਿਹੋ ਜਿਹੇ ਨੇ ਤੁਹਾਡੇ? ਵਧੀਆ ਪ੍ਰੈਕਟਿਸ ਕਰਾਉਂਦੇ ਨੇ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਅੱਜ?
ਵੀ ਉਹ ਵੀ ਪ੍ਰੈਕਟਿਸ ਕਰਨ ਅਤੇ ਇੱਥੇ ਆਉਣ।
ਜੀ, ਰੀਤਮਨ ਕੌਰ।
ਕਿੱਥੋਂ ਆਏ ਹੋ?
ਸਰ, ਸੁਲਰ।
ਕੀ ਕਹਿਣਾ ਚਾਹੋਗੇ?
ਸਰ, ਇਹ ਸਕੂਲ ਬਹੁਤ ਵਧੀਆ ਤੇ ਮੈਨੂੰ ਵਧੀਆ ਲੱਗ ਰਿਹਾ ਵੀ ਮੈਂ ਖੇਲਣ ਆਈ ਹਾਂ ਉਰੇ।
ਤੇ ਅੱਜ ਮੁਕਾਬਲੇ 'ਚ ਜਿੱਤ ਕੇ ਬਾਜੀ ਮਾਰੋਗੇ ਜਿੱਤਣ ਦੀ?
ਹਾਂਜੀ।
ਹਾਂ ਬੇਟਾ, ਕੀ ਨਾਮ ਆ?
ਜਪਜੀ ਜਵੰਦਾ।
ਕੀ ਕਹਿਣਾ ਚਾਹੋਗੇ?
ਆਹ ਸਕੂਲ ਬਹੁਤ ਵਧੀਆ ਹੈ, ਮੈਨੂੰ ਪੂਰਾ ਭਰੋਸਾ ਮੇਰੇ 'ਤੇ ਕਿ ਮੈਂ ਇੱਥੇ ਜਿੱਤ ਕੇ ਜਾਊਂਗੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਦਿਆਲਗੜ੍ਹ ਜੇਜਿਆਂ।
ਤੇ ਉਹ ਸਕੂਲ ਕਿਹੋ ਜਿਹਾ?
ਬਹੁਤ ਵਧੀਆ ਸਕੂਲ ਹੈ, ਬਹੁਤ ਵਧੀਆ ਪ੍ਰੈਕਟਿਸ ਕਰਾਉਂਦੇ ਨੇ, ਸਾਰੇ ਟੀਚਰਸ ਬਹੁਤ ਵਧੀਆ ਨੇ।
ਹਾਂ ਬੇਟਾ, ਕੀ ਨਾਮ ਆ?
ਅਰਨਪ੍ਰੀਤ।
ਕੀ ਕਹੋਗੇ?
ਬਹੁਤ ਵਧੀਆ ਸਕੂਲ ਆ। ਮੈਂ ਉਰੇ ਠੀਕ ਮੈਂ ਪ੍ਰੈਕਟਿਸ ਕਰਨ ਆਈ ਹਾਂ।
ਜਿਹਦੇ ਨਾਲ ਮੁਕਾਬਲਾ ਹੋਊ, ਜਿੱਤੋਗੇ ਉਹਦੇ ਨਾਲ? ਪੂਰੀ fight ਕਰੋਗੇ?
Yes sir, yes sir.
ਹਾਂ ਪੁੱਤ, ਕੀ ਨਾਮ ਹੈ?
ਹਰਜੋਤ ਕੌਰ।
ਕੀ ਕਹੋਗੇ ਹਰਜੋਤ?
ਮੈਂ ਕਹਿੰਦੀ ਹਾਂ ਕਿ ਮੈਂ ਉਰੇ ਸਕੂਲ 'ਚ ਆਈ ਹਾਂ ਕਿ ਮੈਂ ਜਿੱਤ ਕੇ ਹੀ ਜਾਣਾ ਗਾ ਅਤੇ ਮੈਂ ਹੋਰ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਕਿ ਜਿਹੜੇ ਡਰਦੇ ਨੇ, ਉਹ ਆਪਦਾ ਹੌਸਲਾ ਨਾ ਹਾਰਨ, ਉਹ ਵੀ ਖੇਡ ਕੇ ਜਾਣ।
ਗੁੱਡ। ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਅੱਜ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ, ਕੀ ਕਹਿਣਾ ਚਾਹੋਗੇ? ਉਹਨਾਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਵੀ ਬੱਚੇ ਖੇਡਾਂ ਪ੍ਰਤੀ ਉਤਸ਼ਾਹ ਹੋਣ ਔਰ ਵਧੀਆ ਤੌਰ ਤਰੀਕੇ ਨਾਲ ਆਪਣੇ ਭਵਿੱਖ ਲਈ, ਸੋਚ ਲਈ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਣ ਗੇਮਾਂ ਦੇ ਵਿੱਚ। ਕੋਈ ਵੀ ਸਪੋਰਟਸ ਹੈ, ਹਰ ਇੱਕ ਬੱਚੇ ਨੂੰ ਇਹ ਲਾਈਨਾਂ ਖੋਲ੍ਹਦੀ ਹੈ। ਜਿਸ ਤਰ੍ਹਾਂ ਐਜੂਕੇਸ਼ਨ ਹੈ, ਬੱਚੇ ਨੂੰ ਵਧੀਆ ਬਣਾਉਂਦੀ ਹੈ, ਇਸ ਤਰ੍ਹਾਂ ਹੀ ਖੇਡਾਂ ਵੀ ਇੱਕ ਇਹ ਖੇਡਾਂ ਦੀ ਇੱਕ ਉਹ ਹੈ ਵੀ ਜਿਹੜੀ ਅੱਗੇ ਮੰਜ਼ਿਲ ਤੈਅ ਕਰਦੀ ਹੈ। ਬੱਚਾ ਸੋਚਣ ਸ਼ਕਤੀ, ਮਾਨਸਿਕ ਵਿਕਾਸ, ਸਮਾਜਿਕ ਵਿਕਾਸ, ਰਹਿਣ ਸਹਿਣ, ਯਾਨੀ ਕਿ ਬਹੁਤ ਯੋਗਦਾਨ ਹੈ ਖੇਡਾਂ ਦਾ ਜੀ। ਅਸੀਂ ਇਹ ਧੰਨਵਾਦ ਕਰਦੇ ਹਾਂ ਜਗਸੀਰ ਸਰ ਉਹਨਾਂ ਦਾ, ਵੀਰ ਜੀ ਉਹਨਾਂ, ਜਿਨ੍ਹਾਂ ਨੇ ਕਰਾਟੇ ਗੇਮ ਇਹ ਸਕੂਲ ਦੇ ਵਿੱਚ ਕਰਵਾ ਰਹੇ ਨੇ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ, ਤੇ ਬੱਚੇ ਵੱਧ ਚੜ੍ਹ ਕੇ ਭਾਗ ਲੈ ਰਹੇ ਨੇ ਜੀ।
ਕਿ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ?
ਬਿਲਕੁਲ ਜੀ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਤਾਂ ਜੋ ਕਿ ਖੇਡਾਂ ਨਾਲ ਨਵੀਂ ਪੀੜ੍ਹੀ, ਜਨਰੇਸ਼ਨ ਨੂੰ ਜੋੜਿਆ ਜਾ ਸਕੇ ਤੇ ਨਸ਼ਿਆਂ ਤੋਂ ਗ੍ਰਸਤ ਕੀਤਾ ਜਾ ਸਕੇ, ਉਹਨਾਂ ਨੂੰ ਦੂਰ ਰੱਖਿਆ ਜਾ
ਸਰ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਜਗਸੀਰ ਕੁਮਾਰ ਵਰਮਾ ਜੀ। ਮੈਂ karate do association district Sangrur the president ਹਾਂ ਜੀ। ਇਹ ਸਾਰੀ ਮੇਰੀ ਸਮੁੱਚੀ ਟੀਮ ਹੈ ਜੀ। ਨਾਲ ਆਪਣੇ ਜਨਰਲ ਸੈਕਟਰੀ ਸਾਹਿਬ ਨੇ ਗੁਰਮੇਲ ਸਿੰਘ ਜੀ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇਗੇ ਆਪਣੇ ਪਰਮਜੀਤ ਕ੍ਰਿਸ਼ਨ ਜੀ, ਇਹ ਆਪਣੇ ਹਰਪ੍ਰੀਤ ਜੀ ਨੇ ਜੀ, ਇਹ ਆਪਣੇ ਵਾਈਸ ਪ੍ਰੈਜ਼ੀਡੈਂਟ ਨੇਗੇ, ਗੁਰਤੇਜ ਜੀ ਨੇ ਆਪਣੇ ਨਾਲ ਜੀ, ਆਪਣੇ ਜੁਆਇੰਟ ਸੈਕਟਰੀ ਨੇਗੇ ਜੀ। ਰੈਫਰੀ ਦਾ ਸਾਰਾ ਹੀ ਦੇਖ ਰਹੇ ਨੇ। ਤੇ ਮੈਂ ਇਹ ਕਹਿਣਾ ਚਾਹੂੰਗਾ ਸਾਰੇ ਬੱਚਿਆਂ ਨੂੰ ਵੀ ਜਿੰਨੇ ਬੱਚੇ ਨੇਗੇ, ਸਾਰੇ ਵੱਧ ਤੋਂ ਵੱਧ ਗੇਮਾਂ ਦੇ ਵਿੱਚ ਬੱਚੇ ਭਾਗ ਲੈਣ। ਕੋਈ ਬੱਚਾ, ਜਿਵੇਂ ਹੁਣ ਅੱਜ ਕੱਲ੍ਹ ਪੇਰੈਂਟਸ ਵੀ ਦੇਖਦੇ ਆਪਾਂ, ਬੱਚਿਆਂ ਨੂੰ ਫੋਨ ਪਕੜਾ ਕੇ ਬਿਠਾ ਦਿੰਦੇ ਨੇ। ਬੱਚੇ ਪਹਿਲਾਂ ਸਕੂਲ 'ਚ ਪੜ੍ਹ ਕੇ ਆਉਂਦੇ ਨੇ, ਤੋਂ ਬਾਅਦ ਸਾਰਾ ਦਿਨ ਫੋਨਾਂ 'ਤੇ ਲੱਗੇ ਰਹਿੰਦੇ ਨੇ। ਬੱਚੇ ਆਊਟਡੋਰ ਜਿਹੜੇ ਗੇਮਾਂ ਨੇ, ਉਹਦੇ ਵਿੱਚ ਹੈ ਹੀ ਨਹੀਂ। ਅਸੀਂ ਚਾਹੁੰਦੇ ਕਿ ਬੱਚਿਆਂ ਨੂੰ ਗੇਮਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਜਿਹੜੀ ਆਊਟਡੋਰ ਗੇਮਾਂ ਨੇਗੀਆਂ। ਕੋਈ ਮਰਜ਼ੀ ਗੇਮ ਹੋਵੇ, ਬੱਚਿਆਂ ਨੂੰ ਫੋਨ ਤੋਂ, ਮੋਬਾਇਲ ਤੋਂ ਛੁਡਵਾ ਕੇ ਬੱਚਿਆਂ ਨੂੰ ਇੱਕ ਸਪੋਰਟਸ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਬੱਚਿਆਂ ਨੂੰ ਚੰਗੀ ਸਿਹਤ ਮਿਲੇ। ਮੋਬਾਇਲਾਂ ਨੇ ਬੱਚਿਆਂ ਦਾ ਦਿਮਾਗ ਬਿਲਕੁਲ ਬੇਕਾਰ ਕਰ ਦੇਣਾ ਬੱਚਿਆਂ ਦਾ, ਕੋਈ ਪੜ੍ਹਾਈ ਵੱਲ ਧਿਆਨ ਨਹੀਂ ਬੱਚਿਆਂ ਦਾ, ਨਿਗਾਹ ਖਰਾਬ ਹੋ ਰਹੀ ਹੈ ਬੱਚਿਆਂ ਦੀ। ਸਪੋਰਟਸ ਵੱਲ ਬੱਚੇ ਆਉਣਗੇ, ਮੈਂਟਲੀ ਸਟਰੋਂਗ ਹੁੰਦੇ ਨੇ, ਫਿਜ਼ੀਕਲ ਸਟਰੋਂਗ ਹੁੰਦੇ ਨੇ, ਬੱਚਿਆਂ ਦੀ ਸਿਹਤ ਵਧੀਆ ਰਹਿੰਦੀ ਹੈ। ਸਪੋਰਟਸ ਜਿਹੜਾ ਮਰਜ਼ੀ ਹੋਵੇ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਦਾ। ਬਾਕੀ ਬੱਚੇ ਇਹ ਹੈ ਕਿ ਜਦ ਕਿਸੇ ਵੀ ਸਪੋਰਟਸ ਦੇ ਵਿੱਚ ਆਉਂਦੇ ਨੇ ਤਾਂ ਬੱਚਿਆਂ ਦਾ ਇੱਕ ਡਿਸਪਲਿਨ ਵਧੀਆ ਬਣਦਾ ਆ, ਇੱਕ ਆਪਣੇ ਕੋਆਰਡੀਨੇਸ਼ਨ ਬਹੁਤ ਵਧੀਆ ਬਣਦੀ ਹੈ ਦੂਜੇ ਬੱਚਿਆਂ ਨਾਲ। ਬੱਚੇ ਬਾਹਰ ਜਾਂਦੇ ਨੇ, ਨਿਕਲਦੇ ਨੇ, ਇੰਡੀਪੈਂਡੈਂਟ ਹੁੰਦੇ ਨੇ। ਨਹੀਂ, ਬੱਚੇ ਮੋਬਾਇਲ ਨੂੰ ਇੱਕ ਆਪਣੀ ਦੁਨੀਆ ਬਣਾ ਰੱਖਿਆ ਬੱਚਿਆਂ ਨੇ। ਮੋਬਾਇਲ ਹੋ ਗਿਆ, ਟੀਵੀ ਹੋ ਗਿਆ, ਅੱਜ ਹਰ ਘਰ ਦੀ ਪ੍ਰੋਬਲਮ ਹੈ। ਬੱਚੇ ਮੋਬਾਇਲ ਦੇਖ ਰਹੇ ਨੇ, ਬੱਚਿਆਂ ਨੂੰ ਬਹੁਤ ਜ਼ਿਆਦਾ ਸਾਈਡ ਇਫੈਕਟ ਨੇ, ਫਿਜ਼ੀਕਲ ਵੀ ਸਾਈਡ ਇਫੈਕਟ ਨੇ, ਆਈਜ਼ ਨੂੰ ਵੀ ਸਾਈਡ ਇਫੈਕਟ ਨੇ। ਮੈਂ ਇਹੀ ਕਹੂੰਗਾ ਹਰ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਕਿਸੇ ਮਰਜ਼ੀ ਗੇਮ ਦੇ ਵਿੱਚ ਪਾਓ, ਬਟ ਗੇਮ ਦੇ ਵਿੱਚ ਪਾਓ। ਹੁਣ ਤਾਂ ਸਾਡੀ ਗੇਮ ਦੇ ਵਿੱਚ ਵੀ ਗ੍ਰੇਡੇਸ਼ਨ ਆਉਣ ਲੱਗ ਗਈ ਕਰਾਟੇ ਦੀ। ਪਹਿਲਾਂ ਗ੍ਰੇਡੇਸ਼ਨ ਨਹੀਂ ਸੀ, ਪੇਰੈਂਟਸ ਦੇ ਇਹ ਸੀ ਕਿ ਗ੍ਰੇਡੇਸ਼ਨ ਨਹੀਂ ਹੁੰਦੀ। ਹੁਣ ਕਰਾਟੇ ਨੂੰ ਪੰਜਾਬ ਓਲੰਪਿਕ ਐਸੋਸੀਏਸ਼ਨ ਨੇ ਆਪਣੇ ਮਾਨਤਾ ਪ੍ਰਾਪਤ ਹੋ ਗਈ ਹੈ ਗੇਮ, ਆਪਣੇ ਪੰਜਾਬ ਵਿੱਚ ਰੈਕੋਗਨਾਈਜੇਸ਼ਨ ਮਿਲ ਗਈ ਹੈ ਗੇਮ ਨੂੰ। ਤਾਂ ਅਸੀਂ ਚਾਹਾਂਗੇ ਬੱਚਿਆਂ ਨੂੰ ਵੱਧ ਤੋਂ ਵੱਧ ਕਰਾਟੇ ਵਿੱਚ ਅੱਗੇ ਪਾਰਟੀਸਪੇਟ ਕਰੋ, ਖਾਸ ਕਰਕੇ ਗਰਲਸ ਨੂੰ, ਕੁੜੀਆਂ ਨੂੰ। ਇਹ ਇਕੱਲਾ ਇਹ ਨਾ ਦੇਖੋ ਵੀ ਆਪਾਂ ਬੱਚਿਆਂ ਨੂੰ ਅੱਗੇ ਜਾ ਕੇ ਨੌਕਰੀ ਲੈਣੀ ਹੈ ਜਾਂ ਸਾਡਾ ਬੱਚਾ ਬਹੁਤ ਵਧੀਆ ਪਲੇਅਰ ਬਣੇ। ਅਸੀਂ ਕਹਿੰਦੇ ਕੁੜੀਆਂ ਨੂੰ ਖਾਸ ਕਰਕੇ ਗੇਮ ਬਹੁਤ ਜ਼ਰੂਰੀ ਆ, ਕਰਵਾਓ। ਆਉਣ ਵਾਲੇ ਟਾਈਮ ਬਹੁਤ ਮਾੜਾ ਆ ਬੱਚਿਆਂ ਵਾਸਤੇ ਵੀ ਲਾ ਲਓ, ਅੱਗੇ ਮਾਹੌਲ ਜਿਹੜਾ ਜਿੱਦਾਂ ਦਾ ਹੋ ਰਿਹਾ। ਅਸੀਂ ਕਹਿੰਦੇ ਬੱਚੇ ਆਪਣੇ ਸੈਲਫ ਡਿਫੈਂਸ ਵਾਸਤੇ ਵੀ ਕੁਛ ਸਿੱਖਣ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ। ਹਰ ਬੱਚੇ ਨੂੰ ਆਪਣਾ ਕਮ ਸੇ ਕਮ ਅਸੀਂ ਕਹਿੰਦੇ ਵੀ 2-3 ਸਾਲ ਮਾਰਸ਼ਲ ਆਰਟ ਦੇ ਵਿੱਚ ਜ਼ਰੂਰ ਲਾਉਣੇ ਚਾਹੀਦੇ ਨੇ। ਜਿਹੜੀ ਜਿੱਦਾਂ ਦੀ ਮਰਜ਼ੀ ਮਾਰਸ਼ਲ ਆਰਟ ਹੋਵੇ, ਬਾਕਸਿੰਗ ਹੋਵੇ, ਕਰਾਟੇ ਹੋਵੇ, ਕਿੱਕ ਬਾਕਸਿੰਗ ਹੋਵੇ, ਵੁਸ਼ੂ ਹੋਵੇ, ਸਾਰੀਆਂ ਗੇਮਾਂ ਜਿਹੜੀ ਜੋ ਬੱਚੇ ਦੀ ਚੋਇਸ ਹੈ। ਬਸ ਅਸੀਂ ਚਾਹੁੰਦੇ 2 ਜਾਂ 3 ਸਾਲ ਬੱਚੇ ਨੂੰ ਹਰ ਸਪੋਰਟਸ ਦੇ ਵਿੱਚ ਪਾਰਟੀਸਪੇਟ ਕਰਵਾਓ। ਮਾਰਸ਼ਲ ਆਰਟ ਇੱਕ ਬਹੁਤ ਬੱਚਿਆਂ ਲਈ ਜ਼ਰੂਰੀ ਹੈ। 2-3 ਸਾਲ ਬੱਚਾ ਇਹਦੇ ਵਿੱਚ ਕਰੇਗਾ ਤਾਂ ਉਹਦਾ ਸੈਲਫ ਕੌਨਫੀਡੈਂਸ ਵੀ ਵਧੇਗਾ, ਫਿਜ਼ੀਕਲ ਵੀ ਸਟਰੋਂਗ ਹੋਏਗਾ। Thank you sir.
ਜਿਹੜਾ ਤੁਸੀਂ ਅੱਜ ਪ੍ਰੋਗਰਾਮ ਕਰਵਾ ਰਹੇ ਹੋ, ਇਹ ਅੱਗੇ ਵੀ ਕੋਈ ਹੈਗਾ ਪ੍ਰੋਗਰਾਮ? ਕਈ ਬੱਚੇ ਅੱਜ ਨਹੀਂ।
ਇਹ ਸਰ ਇਹ ਅੱਜ ਹੋ ਰਿਹਾ ਜਿਹੜਾ ਬੱਚਾ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹ ਸਟੇਟ ਟੂਰਨਾਮੈਂਟ ਹੋਣਾ ਸਾਡਾ ਕਿ 2 ਅਗਸਤ ਤੋਂ ਲੈ ਕੇ 4 ਅਗਸਤ ਤੱਕ ਮੋਹਾਲੀ। ਇਹ ਸਾਡਾ ਹੋਏਗਾ ਤੇ ਮਲਟੀ ਸਪੋਰਟਸ ਕੰਪਲੈਕਸ, 78 ਸੈਕਟਰ ਮੋਹਾਲੀ ਦੇ ਵਿੱਚ ਜੀ, ਜੋ ਕਿ ਸਾਡੇ ਪੰਜਾਬ ਦੇ ਓਲੰਪਿਕ ਐਸੋਸੀਏਸ਼ਨ ਦੇ ਆਪਣਾ ਪ੍ਰੈਜ਼ੀਡੈਂਟ ਨੇ ਆਪਣਾ ਰਾਜਾ ਸਿੱਧੂ ਜੀ, ਉਹ ਉੱਥੇ ਆ ਰਹੇ ਨੇ ਜੀ। ਬਾਕੀ ਸਾਰੀ ਸਾਡੀ ਜੋ ਵੀ ਪੰਜਾਬ ਓਲੰਪਿਕ ਐਸੋਸੀਏਸ਼ਨ ਦੀ ਸਮੁੱਚੀ ਟੀਮ ਹੈ, ਉਹ ਵੀ ਉੱਥੇ। ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਬੱਚਿਆਂ ਵਾਸਤੇ। ਇਹ ਸਾਡੇ ਜਿਹੜੇ ਬੱਚੇ ਇੱਥੋਂ ਮੈਡਲਿਸਟ ਹੋਣਗੇ, ਜਿੱਤਣਗੇ, ਉਹ ਬੱਚੇ ਸਿਲੈਕਟ ਹੋ ਕੇ ਸਟੇਟ ਦੇ ਵਿੱਚ ਜਾ ਕੇ ਭਾਗ ਲੈਣਗੇ ਜੀ। ਅਸੀਂ ਚਾਹਾਂਗੇ ਜਿਹੜੇ ਸਾਡੇ ਬੱਚੇ ਇੱਥੋਂ ਵਧੀਆ ਮੈਡਲ ਲੈ ਕੇ ਜਿੱਤ ਰਹੇ ਨੇ, ਅੱਗੇ ਵਿਨਰ ਹੋ ਕੇ ਸਿਲੈਕਟ ਹੋ ਰਹੇ ਨੇ, ਅਸੀਂ ਚਾਹੁੰਦੇ ਹਾਂ ਉਹ ਹੋਰ ਵਧੀਆ ਪ੍ਰੈਕਟਿਸ ਕਰਨ ਤਾਂ ਕਿ ਜਾ ਕੇ ਸਟੇਟ ਦੇ ਵਿੱਚ ਵੀ ਆਪਣੇ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨ ਜੀ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪਰਮਜੀਤ ਕ੍ਰਿਸ਼ਨ ਹੈ ਜੀ।
ਸਰ, ਅੱਜ ਬੱਚਿਆਂ ਦਾ ਕੰਪੀਟੀਸ਼ਨ ਹੋ ਰਿਹਾ, ਧੂਰੀ ਪਹੁੰਚੇ ਹੋ, ਕੀ ਕਹੋਗੇ ਤੁਸੀਂ?
ਸਰ, ਬਹੁਤ ਹੀ ਵਧੀਆ। ਮਿਸਟਰ ਜਗਸੀਰ ਸਿੰਘ ਵਰਮਾ ਜੀ, ਜਿਹੜੇ ਕਿ ਪ੍ਰੈਜ਼ੀਡੈਂਟ ਨੇਗੇ ਕਰਾਟੇ do federation ਦੇ, ਤੇ ਬੜਾ ਵਧੀਆ ਉਪਰਾਲਾ ਕੀਤਾ ਉਹਨਾਂ ਨੇ। ਜ਼ਿਲ੍ਹੇ ਪੱਧਰ ਦੀਆਂ ਗੇਮਾਂ ਹੋ ਰਹੀਆਂ ਨੇਗੀਆਂ ਤੇ ਭਵਾਨੀਗੜ੍ਹ zone, Sunam zone, Sangrur zone, Dhuri zone ਤੇ ਦਿੜਬਾ ਜ਼ੋਨ ਦੇ ਬੱਚੇ ਆਏ ਹੋਏ ਨੇ ਇੱਥੇ। ਲਗਭਗ 120 ਦੀ ਤਾਦਾਦ ਹੈ ਬੱਚਿਆਂ ਦੀ ਤੇ ਬਹੁਤ ਅੱਛਾ ਮਾਹੌਲ ਹੈ, ਬਹੁਤ ਅੱਛਾ ਉਪਰਾਲਾ ਇਹਨਾਂ ਦਾ, ਕਿਉਂਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਇਸ ਤੋਂ ਵਧੀਆ ਕੋਈ ਉਪਰਾਲਾ ਨਹੀਂ ਹੋ ਸਕਦਾ। ਜਿਹੜਾ ਅੱਜ ਸਾਡੇ ਪੰਜਾਬ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਨੇ ਵੀ ਨਸ਼ਿਆਂ ਵੱਲ ਨੂੰ ਸਾਡੇ ਬੱਚੇ ਜਾ ਰਹੇ ਨੇ, ਬਟ ਜਿਹੜਾ ਜਗਸੀਰ ਜੀ ਅੱਜ ਉਪਰਾਲਾ ਕਰ ਰਹੇ ਨੇਗੇ ਧੂਰੀ ਦੇ ਵਿੱਚ, ਬਹੁਤ ਅੱਛਾ ਉਪਰਾਲਾ ਹੈ ਅਤੇ ਇਹਦੇ ਨਾਲ ਅਸੀਂ ਬੱਚਿਆਂ ਨੂੰ ਸਹੀ ਸੇਧ ਦੇ ਸਕਦੇ ਹਾਂ ਅਤੇ ਬੱਚੇ ਸਾਡੇ ਪ੍ਰਫੁੱਲਤ ਹੋਣਗੇ।
ਬੱਚਿਆਂ ਨੂੰ ਜਾਂ ਬੱਚਿਆਂ ਦੇ ਮਾਪਿਆਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਹਾਂਜੀ, ਮੈਂ ਤਾਂ ਬੱਚਿਆਂ ਦੇ ਪੇਰੈਂਟਸ ਨੂੰ ਇਹੀ ਕਹਾਂਗਾ ਕਿ ਬੱਚਿਆਂ ਨੂੰ ਖੇਡ ਜਿਹੜੀ ਬੱਚੇ ਖਿਡਾਉਂਦੇ ਹਾਂ ਆਪਾਂ, ਉਹਨੂੰ ਜੋਬ ਨਾਲ ਜੋੜ ਕੇ ਨਾ ਦੇਖਣ, ਕਿਉਂਕਿ ਹੁੰਦਾ ਕੀ ਹੈ, ਮੋਸਟਲੀ ਦੇਖਦੇ ਨੇ ਵੀ ਇਹਦੀ ਗ੍ਰੇਡੇਸ਼ਨ ਨਹੀਂ ਹੈਗੀ ਜੀ, ਇਸ ਬੱਚੇ ਨੂੰ ਨਹੀਂ ਪਾਉਣਾ ਗੇਮ ਦੇ ਵਿੱਚ। ਐਦਾਂ ਨਹੀਂ ਹੋਣਾ ਚਾਹੀਦਾ। ਬੱਚੇ ਨੂੰ ਇਹ ਦੇਖੋ ਵੀ ਬੱਚਾ ਮੈਂਟਲੀ ਤੌਰ 'ਤੇ ਵੀ, ਫਿਜ਼ੀਕਲ ਤੌਰ 'ਤੇ ਵੀ ਫਿੱਟ ਹੋਣਾ ਚਾਹੀਦਾ ਬੱਚਾ। ਉਹ ਕਿਵੇਂ ਹੋਊਗਾ? ਉਹ ਤਾਂ ਹੋਊਗਾ ਜੇ ਉਹ ਗੇਮਾਂ ਦੇ ਵਿੱਚ ਜਾਊਗਾ, ਖੇਡਾਂ ਵਿੱਚ ਜਾਊਗਾ। ਤਾਂ ਮੈਂ ਤਾਂ ਪੇਰੈਂਟਸ ਨੂੰ ਇਹੀ ਕਹੂੰਗਾ ਕਿ ਬੱਚਿਆਂ ਨੂੰ ਖਿਡਾਉਣਾ ਚਾਹੀਦਾ, ਹਰ ਇੱਕ ਖੇਡ ਖਿਡਾਉਣੀ ਦਾ। ਪੜ੍ਹਾਈ ਵੀ ਜ਼ਰੂਰੀ ਹੈ, ਠੀਕ ਹੈ, ਪਰ ਬੱਚੇ ਨੂੰ ਖਿਡਾਉਣਾ ਜ਼ਰੂਰ ਚਾਹੀਦਾ।
ਮੈਡਮ, ਕੀ ਨਾਮ ਆਪਣਾ ਜੀ?
ਸੰਦਲ ਜੀ।
ਤੇ ਮੈਡਮ ਜੀ, ਅੱਜ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ, ਕੀ ਕਹੋਗੇ ਇਸ ਮੌਕੇ ਤੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਬੜੀ ਚਹਿਲ ਪਹਿਲ ਹੋਈ ਹੈ ਸਕੂਲ 'ਚ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ।
ਤੇ ਜਿਹੜੇ ਬੱਚੇ ਬਾਹਰੋਂ ਆਏ ਨੇ, ਜਾਂ ਕੋਈ ਮੈਸੇਜ ਦੇਣਾ ਚਾਹੋਗੇ ਮਾਪਿਓ ਨੂੰ ਜਾਂ ਕਿਸੇ ਨੂੰ ਹੋਰ ਜੀ?
ਹਾਂਜੀ, ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟਸ ਭੇਜਣਾ ਚਾਹੀਦਾ, ਬੱਚਿਆਂ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ, ਕਿਉਂਕਿ ਜਿਵੇਂ ਜਿਵੇਂ ਪੜ੍ਹਾਈ ਜ਼ਰੂਰੀ ਹੈ, ਖੇਡਾਂ ਵੀ ਉਵੇਂ ਹੀ ਜ਼ਰੂਰੀ ਹੈਗੀਆਂ ਨੇ।